ਦਿਹਾੜੇ ਚੋਰੀਆਂ ਦਾ ਸਿਲਸਿਲਾ ਨਹੀਂ ਰੁਕ ਰਿਹਾ ਜਲਾਲਾਬਾਦ ਦੇ ਵਿੱਚ। ਆਹ ਲੇਡੀਜ਼ ਸਿਆਣ ਲਓ, ਆਹ ਵੇਖੋ ਬੁਟੀਕ ਤੇ ਆਈਆਂ ਨੇ, ਗੱਲਾਂ 'ਚ ਲਾ ਕੇ ਸਿੱਧਾ ਹੀ ਵੜ ਗਈਆਂ ਨੇ। ਦੇਖੋ, ਦੋ ਡੱਬੇ ਰੀਲਾਂ ਦੇ ਚੱਕ ਕੇ ਲੈ ਗਈਆਂ ਨੇ, ਨਾਲ ਹੋਰ ਵੀ ਕੋਈ ਸਮਾਨ ਚੱਕ ਕੇ ਲੈ ਗਈਆਂ ਨੇ। ਲੇਡੀਜ਼ ਬੈਠੇ ਸੀ ਦੁਕਾਨ ਤੇ, ਬੁਟੀਕ ਦੀ ਦੁਕਾਨ ਹੈ ਜਲਾਲਾਬਾਦ ਨਵੇਂ ਬੱਸ ਸਟੈਂਡ ਦੇ ਬਿਲਕੁਲ ਨੇੜੇ, ਝੰਡੇ ਦੇ ਕੋਲ ਇਹ ਦੁਕਾਨ ਹੈ। ਦੇਖੋ ਕਿੱਡੀ ਤੇਜ਼ੀ ਨਾਲ ਉਹਨਾਂ ਨੇ, ਵੇਖੋ, ਆਹ ਵੇਖੋ, ਰੀਲਾਂ ਦੇ ਡੱਬੇ ਸ਼ੋਲ ਦੇ ਵਿੱਚ ਉਹ ਬੁੜੀ ਨੇ ਪਾ ਲਏ ਨੇ। ਰੋਕਣ ਦੇ ਬਾਵਜੂਦ ਵੀ ਨਹੀਂ ਰੁਕੀਆਂ। ਦੁਕਾਨ ਦੇ ਹੁੰਦਿਆਂ, ਮਾਲਕ ਦੇ ਹੁੰਦਿਆਂ ਵੀ ਚੋਰੀ ਹੋ ਰਹੀ ਹੈ। ਐਡੇ ਮਾੜੇ ਹਾਲ ਨੇ ਜਲਾਲਾਬਾਦ ਦੇ ਵਿੱਚ। ਤੁਹਾਨੂੰ ਮੈਂ ਲਾਈਵ ਤਸਵੀਰਾਂ ਦਿਖਾ ਰਿਹਾ ਬੁਟੀਕ ਦੀਆਂ। ਦਿਨ ਦਿਹਾੜੇ ਵੇਖੋ ਚੋਰੀਆਂ ਕਿੱਦਾਂ ਕਰ ਰਹੀਆਂ ਨੇ, ਨਵੇਂ ਨਵੇਂ ਤਰੀਕੇ ਨੇ। ਇਹਨਾਂ ਨਾਲ ਇੱਕ ਜਵਾਕ ਏ, ਪੰਜ ਬੁੜੀਆਂ ਨੇ, ਦੇਖ ਲਓ। ਬਿਲਕੁਲ ਤੁਹਾਨੂੰ ਦਿਖਾ ਰਿਹਾ, ਵੇਖੋ ਰੀਲਾਂ ਦਾ ਡੱਬਾ ਇੱਥੋਂ ਗਾਇਬ ਕਰ ਲਿਆ ਗਿਆ ਹੈ। ਦੋ ਡੱਬੇ ਦੇਖੋ, ਖਾਨਾ ਖਾਲੀ ਹੋ ਗਿਆ ਹੈ। ਇੱਥੋਂ ਹੋਰ ਵੀ ਸਮਾਨ ਚੱਕ ਕੇ ਆ ਗਈਆਂ ਨੇ। ਹੁਣ ਇਹ ਦੇਖੋ, ਇਹ ਦੇਖਣਗੀਆਂ ਕੈਮਰਾ ਲੱਗਿਆ ਹੈ। ਦੇਖੋ ਇਹਨਾਂ ਦੀ ਸ਼ਕਲ ਦੇਖਣਾ, ਇਹਨਾਂ ਦਾ ਧਿਆਨ ਵੇਖੋ ਕੈਮਰੇ ਦੇ ਵਿੱਚ ਵੇਖੋ ਜਾਏਗਾ। ਉਹ ਵੇਖੋ, ਉਹ ਦੱਸ ਰਹੀ ਹੈ ਵੀ ਕੈਮਰਾ ਲੱਗਿਆ, ਨਿਕਲ ਚੱਲੀਏ। ਉਹ ਦੇਖੋ, ਫਿਰ ਗੱਲਾਂ ਦੇ ਵਿੱਚ ਲਾ ਲਿਆ। ਉਹ ਕਹਿ ਰਹੇ ਨੇ ਮੈਂ ਸਮਾਨ ਨਹੀਂ ਦੇਣਾ। ਬਿਲਕੁਲ ਉਹ ਲੇਡੀਜ਼ ਰੋਕ ਰਹੇ ਨੇ ਬੁਟੀਕ ਵਾਲੇ, ਮੈਂ ਸਮਾਨ ਤੁਹਾਨੂੰ ਨਹੀਂ ਦੇਣਾ, ਬਾਹਰ ਜਾਓ ਤੁਸੀਂ। ਫਿਰ ਵੀ ਬਾਹਰ ਜਾਣ ਦਾ ਨਾਂ ਨਹੀਂ ਲੈ ਰਹੀਆਂ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ ਪ੍ਰਾਈਮ ਖਬਰ ਤੋਂ। ਇਹੋ ਜਿਹੀਆਂ ਬੁੜੀਆਂ ਸਿਆਣ ਲਓ, ਕਿਸੇ ਹੋਰ ਵੀ ਦੁਕਾਨਦਾਰ ਦੇ ਨਾਲ ਠੱਗੀ ਨਾ ਕਰਨ। ਇਹਨਾਂ ਦਾ ਚਿਹਰਾ ਸਿਆਣ ਲਓ ਬਿਲਕੁਲ। ਤੁਹਾਨੂੰ ਮੈਂ ਦਿਖਾ ਰਿਹਾ ਜਲਾਲਾਬਾਦ ਤੋਂ। ਇਹ CCTV ਕੈਮਰੇ 'ਚ ਕੈਦ ਹੋਈਆਂ ਨੇ ਬੁੜੀਆਂ। ਦੇਖੋ, ਰੀਲਾਂ ਦਾ ਡੱਬਾ ਚੱਕ ਕੇ ਲੈ ਗਈਆਂ ਨੇ, ਹਜੇ ਵੀ ਬੋਲਦੀਆਂ ਜਾਂਦੀਆਂ ਨੇ। ਧਿਆਨ ਤੁਹਾਨੂੰ ਦਿਖਾ ਰਿਹਾ ਉਹਨਾਂ ਦਾ ਕੈਮਰੇ ਦੇ ਵਿੱਚ, ਕੈਮਰੇ ਲੱਗੇ, ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ। ਸ਼ੋਲ ਦੇ ਵਿੱਚ ਦੇਖੋ, ਇਹਨਾਂ ਨੇ ਗਰਮੀ ਦੇ ਵਿੱਚ ਕੌਣ ਸ਼ੋਲ ਵਲੇਟਦਾ? ਵੇਖੋ, ਇਹਨਾਂ ਨੇ ਮੂੰਹ ਹੀ ਵਲੇਟੇ ਹੋਏ ਨੇ, ਸ਼ੋਲ ਵਲੇਟੇ ਹੋਏ ਨੇ। ਐਡੀ ਗਰਮੀ ਦੇ ਵਿੱਚ ਸ਼ੋਲ ਵਲੇਟੇ ਹੋਏ ਨੇ, ਕਿਉਂਕਿ ਚੋਰੀ ਕਰਨ ਵਾਸਤੇ। ਇਹ ਬੁੜੀਆਂ ਨੂੰ ਸਿਆਣ ਲਓ ਤੁਸੀਂ। ਤੁਹਾਨੂੰ ਕਿਸੇ ਵੀ ਦੁਕਾਨਦਾਰ ਨੂੰ ਇਹ ਲਾਲਚ ਲਾਉਂਦੀਆਂ ਨੇ ਤੇ ਇਹਨਾਂ ਨੂੰ ਫੜ ਲਓ ਤੇ ਇਹਨੂੰ ਥਾਣੇ ਇਹਨਾਂ ਨੂੰ ਦਿਓ। ਆਹ ਦੇਖੋ, ਸ਼ੋਲ ਵਾਲੀ ਬੁੜੀ ਨੇ ਡੱਬਾ ਪਾ ਲਿਆ ਹੈ। ਉਹ ਕੁੜੀ ਬੈਠੇਗੀ ਹੁਣ ਇਹਦੇ ਮਗਰ, ਤੁਹਾਨੂੰ ਦਿਖਾਣਾ, ਵੇਖੋ, ਉਹਦੇ ਸ਼ੋਲ ਦੇ ਵਿੱਚ ਸੈੱਟ ਕਰੇਗੀ। ਆਹ ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ, ਧਿਆਨ ਨਾਲ ਦੇਖੋ। ਆਹ ਦੇਖੋ, ਉਹਦਾ ਸ਼ੋਲ ਚੱਕ ਲਿਆ, ਉਹਦੇ ਸ਼ੋਲ ਦੇ ਵਿੱਚ ਫਿਰ ਸਮਾਨ ਪਾਤਾ। ਐਡਾ ਚੋਰੀ ਦਾ ਲੋਕਾਂ ਨੂੰ ਨਵੇਂ ਨਵੇਂ ਤਰੀਕੇ ਲੱਭ ਚੁੱਕੇ ਨੇ। ਅਸੀਂ ਤਾਂ ਵੇਖ ਕੇ ਹੈਰਾਨ ਆ ਜਲਾਲਾਬਾਦ ਦੇ ਵਿੱਚ। ਉਹ ਦੇਖੋ, ਬਿਲਕੁਲ ਉਹ ਵੇਖੋ, ਸ਼ੋਲ ਦੇ ਵਿੱਚ ਸੈੱਟ ਕਰ ਰਹੀ, ਉਹਦੇ ਸ਼ੋਲ ਦੇ ਵਿੱਚ ਸਮਾਨ ਹੈ ਤੇ ਹੁਣ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਣਗੀਆਂ। CCTV ਕੈਮਰੇ ਦੇ ਵਿੱਚ ਉਹਨਾਂ ਨੇ ਬਾਅਦ ਵਿੱਚ ਆ ਕੇ ਦੇਖਿਆ ਵੀ ਸਾਡਾ ਤਾਂ ਸਮਾਨ ਹੀ ਇਹ ਲੈ ਗਈਆਂ ਨੇ। ਇਹੋ ਜਿਹੇ ਲੋਕਾਂ ਦਾ ਧਿਆਨ ਰੱਖੋ, ਬਚੋ ਇਹੋ ਜਿਹੇ ਲੋਕਾਂ ਤੋਂ। ਤੁਹਾਨੂੰ।